ਐਂ ਸਵਾਦ ਹੈ, ਸਾਰਾ ਕੁਝ ਤਾਂ ਪਾਇਆ ਹੋਇਆ ਵਿੱਚ।
ਝਾਈ, ਮੇਰਾ ਤਾਂ ਫੋਨ ਵੀ ਖਰਾਬ ਹੋ ਗਿਆ। ਝਾਈ, ਨਵਾਂ ਫੋਨ ਲੈਣਾ?
ਹੈਂ?
ਨਵਾਂ ਫੋਨ ਲੈਣਾ ਤੂੰ?
ਨਾ, ਆਪਾਂ ਕੀ ਕਰਨਾ?
ਟੱਚ ਟੱਚ।
ਹੂੰ।
ਟੱਚ ਫੋਨ ਲੈਣਾ ਨਵਾਂ?
ਕੀ?
ਨਵਾਂ ਫੋਨ ਲੈਣਾ ਤੂੰ ਟੱਚ ਇਹੋ ਜਿਹਾ?
ਨਾ।
ਕਿਉਂ?
ਮੈਨੂੰ ਨਿੱਕਾ ਜਿਹਾ ਹੀ ਠੀਕ ਹੈ।
ਚਲਾਉਣਾ ਨਹੀਂ ਆਉਂਦਾ?
ਹੂੰ ਹੂੰ। ਉਹ ਨਿੱਕਾ ਜਿਹਾ ਇਸੇ ਪਤਾ ਨਹੀਂ 10 ਸਾਲ ਹੋ ਗਏ ਲਏ ਨੂੰ।
ਹਾਂ, 10 ਸਾਲ ਨਹੀਂ, ਮੈਂ ਮਰ ਜਾ, ਇੰਨਾ ਟਾਈਮ ਹੋ ਗਿਆ।
ਹੋਰ ਮੈਂ ਚੀਜ਼ ਨਹੀਂ ਗਵਾਉਂਦੀ ਕਦੀ।
ਅੱਛਾ।
ਹੂੰ।
ਵਾਹਿਗੁਰੂ, ਝਾਈ ਬਾਬਾ ਸਾਂਭ ਸਾਂਭ ਰੱਖ ਲਿਆ, ਤੇਥੋਂ ਡਿੱਗਿਆ ਡੁੱਗਿਆ ਕਦੇ ਨਹੀਂ?
ਨਾ।
ਹੈਂ?
ਨਾ।
ਪਾਪੇ ਦੀ ਨਿਸ਼ਾਨੀ ਹੋਣੀ ਫਿਰ ਇਹ।
ਹੂੰ।
ਪਾਪੇ ਦੀ ਨਿਸ਼ਾਨੀ ਹੋਊਗੀ।
ਨਹੀਂ, ਕਿਸੇ ਨੇ ਤਾਂ ਲੈ ਕੇ ਦਿੱਤਾ ਸੀ 1100 ਦਾ।
ਹਾਂ।
ਹੂੰ।
ਤੇ ਪਾਪੇ ਦੀ ਕੋਈ ਨਿਸ਼ਾਨੀ ਨਹੀਂ?
ਉਹ ਪਾਪੇ ਚਾਹੇ ਕੋਈ ਨਹੀਂ ਵਰ ਆਉਂਦਾ ਸੀ, ਉਹ ਤਾਂ ਰੱਖਦਾ ਹੀ ਨਹੀਂ ਹੁੰਦਾ ਸੀ।
ਰੱਖਦਾ ਨਹੀਂ ਸੀ?
ਹੂੰ।
ਹੂੰ।
ਉਹਨੂੰ ਵਰ ਨਹੀਂ ਆਉਂਦਾ ਸੀ। ਆਹ ਸਾਡਾ ਲਾਈਨ ਉਹ ਜਿਹੜੇ ਹੁੰਦੇ ਨਹੀਂ ਸੀ ਲਾਈਨ ਲਾ, ਉਹ ਉਹਦੇ ਤੇ ਕਰ ਦਿੰਦਾ ਸੀ ਗੱਲ।
ਹਾਂ, ਲੈਂਡਲਾਈਨ ਤੇ ਬਿੱਲ ਉਹਦਾ ਆਉਂਦਾ ਹੁੰਦਾ ਸੀ?
ਹੂੰ।
ਬਿੱਲ ਆਉਂਦਾ ਹੁੰਦਾ ਸੀ ਉਹਦਾ?
ਕੀ?
ਬਿੱਲ ਤੇ ਸੀਗਾ? ਬਿੱਲ ਤੇ ਸੀ, ਬਿੱਲ ਤੇ।
ਹਾਂ।
ਠੀਕ ਆ।
ਮੇਰੇ ਦਸਾਂ ਦਸਾਂ ਸਾਲਾਂ ਦੇ ਆ ਪਏ ਸੂਟ।
10 ਸਾਲਾਂ ਦੇ ਆ?
ਹਾਂ।
ਆ ਅਲਮਾਰੀ 'ਚ ਪਏ, ਉਹ ਤਾਂ ਐਂ ਲੱਗਦਾ ਜਿਵੇਂ ਕੱਲ੍ਹ ਸਮਾਏ ਹੁੰਦੇ ਤੇਰੇ।
ਦਸਾਂ ਦਸ ਸਾਲਾਂ ਦੇ। ਜਿਹੜਾ ਇਸ ਮੁੰਡੇ ਦਾ ਅੱਜ ਉਹਦੀ ਸੱਸ ਨੇ ਗੱਲ ਕੀਤਾ, ਉਹਨੇ ਸਹੁਰਿਆਂ ਨੇ ਦਿੱਤਾ, ਉਹ ਵੀ ਪਿਆ।
ਅੱਛਾ, ਤੇ ਤੂੰ ਪਾਉਂਦੀ ਨਹੀਂ ਸੀ?
ਜੱਟਾਂ ਵਰਗੀਆਂ ਚੁੰਨੀਆਂ ਨਾ ਮੈਂ ਪਾਉਂਦੀ ਨਹੀਂ ਬਸ।
ਹਾਂ।
ਕਿਤੇ ਜਾਵਾਂ ਆਵਾਂ ਤੇ ਤਾਂ ਪਾਵਾਂ, ਕਿਤੇ ਜਾਂਦੀ ਨਹੀਂ ਆਉਂਦੀ ਨਹੀਂ।
ਪਾਪਾ ਤੈਨੂੰ ਜਾਣ ਨਹੀਂ ਦਿੰਦਾ ਸੀ?
ਹੈਂ?
ਪਾਪਾ ਕਿਤੇ ਨਹੀਂ ਸੀ ਜਾਣ ਦਿੰਦਾ?
ਨਾ।
ਕਿਉਂ?
ਮਰਜ਼ੀ ਉਹਦੀ ਬਸ, ਇਹੋ ਇਹੋ ਜਿਹੀ ਸੀਗਾ।
ਹਾਂ, ਉਹ ਕਹਿੰਦਾ ਸੀ ਮੇਰੀ ਮਿਸਿਸ ਜੀ ਨੇ ਬਾਹਰ ਨਹੀਂ ਜਾਣਾ।
ਹੂੰ।
ਮਤਲਬ ਕਿ ਤੈਨੂੰ ਖੁਸ਼ ਨਹੀਂ ਸੀ ਬਾਹਰ ਕੱਢ ਕੇ।
ਹੂੰ ਹੂੰ। ਆਹ ਕੰਨੀਆਂ ਵਾਲੀਆਂ ਬਥੇਰੇ ਕਹਿੰਦੀਆਂ ਸੀ, ਆਪ ਆ ਕੇ ਸਾਡੇ ਰੰਨਾਂ 'ਚ ਬਹਿ ਜਾਂਦਾ, ਘਰ ਦੀ ਵੀ ਕਦੇ ਲਿਆਈ ਲਿਆਇਆ।
ਅੱਛਾ।
ਹੂੰ, ਬਹੁਤ ਹਾਸਾ ਐਵੇਂ ਆਪਣਾ ਲਾਡੀ ਤਰ੍ਹਾਂ ਸੀਗਾ।
ਹਾਂ।
ਹੂੰ, ਹਾਸਾ ਮਖੌਲ ਕਰਨਾ।
ਹਾਂ।
ਉਹਨਾਂ ਦੇ ਨਾਲ ਬਹਿ ਕੇ ਜੱਟੀਆਂ ਨਾਲ, ਰਾਵਾਂ ਨਾਲ।
ਹਾਂ।
ਤੂੰ ਪੁੱਛ ਕੇ ਵੇਖ ਲੈ ਵੀ ਕਿੱਥੇ ਰਾਵਾਂ ਦੀਆਂ ਨੇ।
ਹਾਂ, ਠੀਕ ਆ। ਇਹ ਚਾਹੇ ਪਿਆਰ ਹੁੰਦਾ, ਜਿੱਥੇ ਪਿਆਰ ਹੋਵੇ ਨਾ ਬੰਦਾ ਉੱਥੇ ਜਾਂਦਾ ਗਾ।
ਹੂੰ। ਇੱਥੇ ਹੀ ਸਵੇਰ ਨਾਲ ਸਕੂਟਰੀ ਚੱਕਣੀ, ਆਖਣਾ ਇੱਕ ਕਿਰਾੜ ਜਿਹੜਾ ਹੈ ਨਾ, ਸਵੇਰ ਨਾਲ ਹੀ ਆ ਕੇ ਮੱਥੇ ਲੱਗਦਾ।
ਹੂੰ। ਹੂੰ।
ਰੋਟੀ ਵੀ ਨਹੀਂ ਖਾਣ ਦਿੰਦਾ।
ਕੌਣ?
ਰਾਵਣੀ ਆ।
ਅੱਛਾ ਅੱਛਾ, ਪਾਪੇ ਨੂੰ ਐ ਕਹਿੰਦਾ ਹੁੰਦਾ ਸੀ ਸਵੇਰ ਲਾ ਕੇ ਬਹਿ ਜਾਂਦਾ, ਰੋਟੀ ਨਹੀਂ ਖਾਣ ਦਿੰਦਾ ਸਾਨੂੰ।
ਹਾਂ।
ਠੀਕ ਹੈ। ਤੇ
ਉੱਥੇ ਸ਼ਰਾਬ ਸ਼ਰੂਬ ਲੈ ਆਉਂਦਾ ਸੀਗਾ ਨਾ।
ਨਹੀਂ, ਤੇ ਤੂੰ ਪਾਪੇ ਨਾਲ ਲੜਦੀ ਹੁੰਦੀ ਸੀਗੀ?
ਹੂੰ।
ਪਾਪੇ ਨਾਲ ਕਦੇ ਲੜਦੀ ਹੁੰਦੀ ਸੀ ਤੂੰ?
ਕੌਣ?
ਤੂੰ।
ਬਥੇਰਾ।
ਗੱਲ ਗੱਲ ਤੇ?
ਹੂੰ।
ਗੱਲ ਗੱਲ ਤੇ?
ਨਾ, ਐ ਨਹੀਂ ਗੱਲ ਗੱਲ ਤੇ, ਉਹ ਸ਼ਰਾਬੀ ਸੀਗਾ।
ਹਾਂ।
ਮੈਂ ਨਫ਼ਰਤ ਕਰਦੀ ਸੀ, ਸਿਰ ਕਟਾ ਦੇ ਤੇ।
ਹਾਂ।
ਮੇਰੇ ਭਰਾ ਸਰਦਾਰ ਸੀਗੇ, ਗੁਰਦੁਆਰੇ ਨੂੰ ਮੰਨਦੇ।
ਹੂੰ। ਹੂੰ।
ਸਾਡੇ ਘਰ ਤਾਂ ਇਹੋ ਜਿਹਾ ਚੱਲਦਾ ਹੀ ਨਹੀਂ ਸੀ।
ਤੇ ਪਾਪਾ ਕਿਹਨੂੰ ਮੰਨਦਾ ਸੀ?
ਕਿਸੇ ਨੂੰ ਵੀ ਨਹੀਂ, ਗੁਰਦੁਆਰੇ ਜਾਂਦਾ ਸੀ ਕਿਤੇ ਕਿਤੇ।
ਕਿਤੇ ਕਿਤੇ?
ਹੂੰ।
ਉਹ ਅੱਛਾ।
ਕਿਤੇ ਕਿਤੇ ਜਾਂਦਾ ਸੀ, ਮੈਨੂੰ ਵੀ ਨਹੀਂ ਜਾਣ ਦਿੰਦਾ ਸੀ।
ਉਹ ਤਾਂ ਆਏ ਸੀ ਨਾ, ਤੈਨੂੰ ਬਾਹਰ ਕੱਢ ਕੇ ਖੁਸ਼ ਨਹੀਂ ਸੀ।
ਹੂੰ।
ਹੂੰ। ਚੱਲ ਊਂ ਤਾਂ ਤੂੰ ਲੱਕੀ ਸੀ ਤੈਨੂੰ।
ਮੈਂ ਤਾਂ ਕੰਨੀਆਂ ਅਸੀਂ ਗਏ ਆ ਜਿੱਧਰ ਗੁਰਦੁਆਰਾ ਤੁਹਾਡਾ ਬਣਿਆ।
ਹਾਂ। ਊਂ ਤਾਂ ਚੱਲ ਵਧੀਆ ਸੀ, ਤੈਨੂੰ ਬਾਹਰ ਨਹੀਂ ਸੀ ਜਾਣ ਦਿੰਦਾ।
ਹੂੰ।
ਸਾਰੀ ਚੀਜ਼ ਤੈਨੂੰ ਘਰੇ ਲਿਆ ਕੇ ਦਿੰਦਾ ਸੀ।
ਸਾਰੀ ਸੀ।
ਹੂੰ, ਸੂਟ ਸਾਟ ਬਣਾ ਦਿੰਦਾ ਸੀ?
ਹੈਂ?
ਸੂਟ ਬਣਾ ਦਿੰਦਾ ਸੀ ਤੈਨੂੰ?
ਸੂਟ ਮੈਂ ਕੀ ਕਰਨੇ, ਉੱਤੇ ਹੀ ਬਥੇਰੇ ਸੀ ਮੇਰੇ ਤਾਂ।
ਨਹੀਂ।
ਹਾਂ ਹਾਂ, ਕੱਪੜੇ ਦੀ ਦੁਕਾਨ ਸੀ।
ਕੱਪੜੇ ਦੀ ਦੁਕਾਨ ਸੀ?
ਹਾਂ।
ਦੂਜੀ ਸੀ ਨਾਲੇ ਰੈਡੀਮੇਡ ਕੱਪੜਿਆਂ ਦੀ।
ਕੀ?
ਰੈਡੀਮੇਡ ਕੱਪੜਿਆਂ ਦੀ ਸੀ।
ਨਾ, ਰੈਡੀਮੇਡ ਨਹੀਂ, ਆ ਦੂਜੇ ਥਾਨ।
ਥਾਨ ਵਾਲਿਆਂ ਦੀ ਸੀ।
ਜਿੱਥੇ ਆ ਹੈਗਾ ਨਾ ਉਹਦੇ ਡਾਕਟਰ ਦੀ ਦੁਕਾਨ, ਇਹ ਇੱਥੇ ਪਾਈ ਹੋਈ ਸੀ ਦੁਕਾਨ।
ਹੂੰ। ਅੱਛਾ।
ਜਿਹੜੀ ਹੁਣ ਦਿੱਤੀ ਹੈ।
ਫੇਰ ਤਾਂ ਤੂੰ ਇੱਕ ਲਾਉਂਦੀ ਹੋਏਂਗੀ, ਇੱਕ ਪਾਉਂਦੀ ਹੋਏਂਗੀ ਨਾ।
ਆਹੋ, ਦਿੰਦਾ ਸੀ, ਦਿੰਦਾ ਨਹੀਂ ਸੀਗਾ।